ਬ੍ਰਦਰ, ਕਿੱਥੋਂ ਲਏ ATM?
ਬਾਹਰ ਬਾਹਰ ਸਰ, ਬਾਹਰ
ਹਾਂਜੀ,
ਬਾਹਰ ਲੈ ਬਾਹਰ ਲੈ ਕੇ ਕਰਦੇ ਬਾਹਰ।
ਨਹੀਂ, ਕਿੱਥੋਂ ਇਕੱਠੇ ਕੀਤੇ?
ATM ਤੋਂ ਵਿੱਚੋਂ ਯਾਨੀ ਕਿ ਸਾਡਾ ATM ਬਦਲ ਲਿਆ ਫਾਦਰ ਸਾਹਿਬ ਉਹਨਾਂ ਤੋਂ, ਪਾਸਵਰਡ ਵੀ ਲੈ ਲਿਆ, ਕਿਉਂਕਿ ਉਹ ਕਹਿੰਦੇ ਪਾਸਵਰਡ ਲਾਓ ਵੀ ਤੁਹਾਡਾ ਕੋਈ ਆਪਾਂ ਉਹ ਕਰ ਦਿੰਦੇ ਜਿਹੜਾ ਨਹੀਂ ਬੰਦ ਹੁੰਦਾ ਪਿਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਤੇ ਕਿੰਨੇ ਠੱਗੀ ਮਾਰ ਗਏ?
ਇੱਕ ਲੱਖ ਚਾਲੀ ਹਜ਼ਾਰ ਦੀ।
ਬ੍ਰਦਰ, ਕਿੱਥੋਂ ATM ਲੈ ਜਾਂਦੇ? ATM ਕਿੱਥੋਂ ਲੈ ਜਾਂਦੇ? ਲੱਭੇ ਕਿੱਦਾਂ?
ਇਨਕੁਆਰੀ ਉਹਦੇ ਵਿੱਚ ATM ਨਹੀਂ ਨਿਕਲ ਰਿਹਾ ਸੀਗਾ। ਉਸ ਦੇ ਵਿੱਚ ਇਹਨਾਂ ਨੇ ਜਾ ਕੇ ਇਹਨਾਂ ਨੇ ਕੀ ਕੀਤਾ, ਨਾਲ ਹੀ ਇਨ ਟੱਚ ਹੋ ਕੇ।
ਮਤਲਬ ਪਹਿਲਾਂ ਹੈਲਪ ਕਰਨ ਬਹਾਨੇ
ਬਿਲਕੁਲ ਸਰ, ਉਸੇ ਵੇਲੇ ਇਹਨਾਂ ਨੇ ਪਤਾ ਨਹੀਂ ਕਿਹੜੇ ਵੇਲੇ ATM ਐਕਸਚੇਂਜ ਕਰਾ ਲਿਆ।
ਦੇਖੀ ਸੀਗੀ, ਉਹ ਦਿਮਾਗ 'ਚ ਵਸਾ ਲਈ ਸੀ, ਹਾਂ, ਕੰਪਿਊਟਰ ਵਾਂਗ ਸੇਵ ਕਰ ਲਈ, ਅਲਰਟ ਸੀਗੇ ਤੁਸੀਂ।
ਹਾਂ, ਦਿਮਾਗ 'ਚ, ਹਾਂਜੀ, ਦਿਮਾਗ 'ਚ ਸੀ। ਹਾਂਜੀ ਹਾਂਜੀ।
ਠੀਕ ਹੈ ਜੀ।
ਔਰ ਅਸੀਂ ਉਸੇ ਟਾਈਮ ਹੀ ਦੱਸਤਾ ਕਿ ਬੰਦੇ ਅਣਪਛਾਤੇ ATM 'ਚ ਵੜੇ ਹੋਏ ਨੇ। ਉਹ ਪੀਸੀਆਰ ਇੱਥੇ ਘੁੰਮ ਰਹੀ ਸੀ, ਉਹਨਾਂ ਨੇ ਇਹਨਾਂ ਨੂੰ ਫੜ ਲਿਆ।
ਕਿ ਦਸਾਂ ਨੌਹਾਂ ਦੀ ਕਿਰਤ ਨਾਲ ਹੀ ਸੱਜਦਾ ਹੈ ਸਿਰ ਤੇ ਮਿਹਨਤ ਦਾ ਤਾਜ। ਤੁਹਾਨੂੰ ਅੱਜ ਚੋਰੀ ਦੇ ਪੰਜਾਹ ATM ਦੀ ਗੱਲ ਸੁਣਾਵਾਂਗੇ, ਤੁਸੀਂ ਹੈਰਾਨ ਹੋ ਜਾਓਗੇ ਜਾਣ ਕੇ ਰਾਜ। ਕਹਿੰਦੇ ਕਿ ਜਿਹੜੇ ਨੌਸਰਬਾਜ਼ ਆ, ਉਹ ਚੰਗੇ ਕੱਪੜੇ ਪਾ ਕੇ ਸਾਧੂ ਤਾਂ ਬਣ ਜਾਂਦੇ ਆ, ਲੇਕਿਨ ਆਪਣੀ ਚੋਰੀ ਵਾਲੀ ਕਰਤੂਤ ਤੋਂ ਨਹੀਂ ਆਉਂਦੇ ਬਾਜ, ਚੋਰੀਆਂ ਵਾਲੀਆਂ ਕਰਤੂਤਾਂ ਤੋਂ ਨਹੀਂ ਆਉਂਦੇ ਬਾਜ। ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ nawanshahr ਬੰਗਾ ਰੋਡ ਤੇ ਤੇ SBI Bank ਦੇ ਬਾਹਰ ਮੌਜੂਦ ਹਾਂ ਔਰ ਅੱਜ ਇੱਥੇ ਇੱਕ ਵੱਡਾ ਖੁਲਾਸਾ ਹੋਇਆ ਔਰ ਜਿਹੜੇ ਨੌਸਰਬਾਜ਼ ਲੋਕਾਂ ਦੇ ATM ਫੜ ਕੇ ਐਕਸਚੇਂਜ ਕਰ ਲੈਂਦੇ ਸਨ ਤੇ ATM ਚੋਂ ਪੈਸੇ ਕਢਾ ਲੈਂਦੇ ਸਨ, ਕਿਸੇ ਦਾ ਪਾਸਵਰਡ ਜਾਣ ਕੇ, ਯੂਪੀਆਈ ਨੰਬਰ ਜਾਣ ਕੇ, ਉਹਨਾਂ ਨੂੰ ਇੱਥੋਂ ਦੇ ਜਿਹੜੇ ਗਾਰਡ ਆ ਕੁਲਦੀਪ ਜੀ, ਉਹਨਾਂ ਨੇ ਦਬੋਚ ਲਿਆ, ਉਹਨਾਂ ਨੇ ਫੜ ਲਿਆ। ਕੁਲਦੀਪ ਜੀ ਨੂੰ ਸਲੂਟ ਹੈ, ਕਿਉਂਕਿ ਕੁਲਦੀਪ ਜੀ ਨੇ ਉਹ ਕੰਮ ਕੀਤਾ ਜਿਹੜਾ ਕੰਮ ਕਰਨ ਲਈ ਕਈ ਵੇਲੇ ਪ੍ਰਸ਼ਾਸਨ ਕਈ ਕਈ ਮਹੀਨੇ, ਕਈ ਕਈ ਸਾਲ ਲਾ ਦਿੰਦਾ ਔਰ ਫਿਰ ਕਹਿੰਦਾ ਕਿ ਯਾਰ ਬੰਦੇ ਤਾਂ ਫੜੇ ਨਹੀਂ ਗਏ, ਸਾਡੇ ਕੋਲ ਤਫਤੀਸ਼ ਲਈ ਕੋਈ ਸੁਰਾਗ ਹੱਥ ਨਹੀਂ ਆਇਆ। ਤਾਂ ਕੁਲਦੀਪ ਜੀ ਨੂੰ ਕਹਿੰਦੇ ਪਹਿਲਾਂ ਜਿਹੜੀ ਕੰਪਲੇਂਟ ਦੇ ਦਿੱਤੀ ਸੀਗੀ ਜਿਹੜੇ ਪੀੜਤ ਸੀਗੇ, ਕਿਉਂਕਿ ਇੱਕ ਪਾਰਟੀ ਇੱਕ ਧਿਰ ਹੈ ਜਿਨ੍ਹਾਂ ਦਾ ATM ਪਹਿਲਾਂ ਐਕਸਚੇਂਜ ਕਰਕੇ ਜਿਹੜੇ ਨੌਸਰਬਾਜ਼ ਆ ਉਹ ਇੱਕ ਲੱਖ ਚਾਲੀ ਹਜ਼ਾਰ ਰੁਪਇਆ ਕਢਾ ਕੇ ਲੈ ਗਏ ਸੀਗੇ। ਤਾਂ ਜਿਹੜਾ ਪੀੜਤ ਪਰਿਵਾਰ ਹੈ ਉਹ ਮਿਹਨਤ ਕਰ ਰਿਹਾ ਸੀ, ਉਹਨਾਂ ਨੇ ਇੱਥੇ ਵੀ ਬੈਂਕ 'ਚ ਆ ਕੇ ਉਹਨਾਂ ਦੀਆਂ ਤਸਵੀਰਾਂ ਸੀਸੀਟੀਵੀ ਤੋਂ ਕਢਾ ਕੇ ਜਿਹੜੇ ਇੱਥੋਂ ਦੇ ਗਾਰਡ ਕੁਲਦੀਪ ਜੀ ਉਹਨਾਂ ਨੂੰ ਦੇ ਦਿੱਤੀਆਂ ਸੀਗੀਆਂ। ਕਹਿੰਦੇ ਕੁਲਦੀਪ ਜੀ ਨੇ ਧਿਆਨ 'ਚ ਰੱਖਿਆ, ਅੱਖਾਂ 'ਚ ਵਸਾ ਲਈਆਂ ਉਹਨਾਂ ਚੋਰਾਂ ਦੀਆਂ, ਨੌਸਰਬਾਜ਼ਾਂ ਦੀਆਂ ਤਸਵੀਰਾਂ ਔਰ ਅੱਜ ਜਦ ਉਹ ਨੌਸਰਬਾਜ਼ ਆ ਪਿੱਛੋਂ ਪਿੱਛੋਂ ਆ ਕਾਰਾਂ ਦੇ ਪਿੱਛੋਂ ਪਿੱਛੋਂ ਲੁੱਕਦੇ ਲੁਕਾਉਂਦੇ ATM 'ਚ ਪਹੁੰਚੇ ਤਾਂ ਕੁਲਦੀਪ ਜੀ ਸਤਰਕ ਸੀ, ਕੁਲਦੀਪ ਜੀ ਪੂਰੇ ਅਲਰਟ ਸੀ ਔਰ ਉਹਨਾਂ ਨੇ ਉਸੇ ਵੇਲੇ ਗਿਆਨ ਚਕਸ਼ੂ ਆਪਣੇ ਖੋਲ੍ਹੇ ਤੇ ਜਾ ਕੇ ਜਿਹੜੇ ਇਹ ਨੌਸਰਬਾਜ਼ ਉਹਨਾਂ ਨੂੰ ਦਬੋਚ ਲਿਆ। ਔਰ ਤੁਸੀਂ ਤਸਵੀਰਾਂ ਦੇਖੋਗੇ, ਪੁਲਿਸ ਜਦ ਉਹਨਾਂ ਨੂੰ ਅਰੈਸਟ ਕਰਕੇ ਲੈ ਕੇ ਜਾ ਰਹੀ ਹੈ, ਦੇਖਣ ਨੂੰ ਸਾਧੂ, ਇੱਕ ਸਰਦਾਰ ਇੱਕ ਮੋਨਾ, ਦੇਖਣ ਨੂੰ ਸਾਧੂ ਲੱਗ ਰਹੇ ਸਨ, ਬੜੇ ਹੀ ਪੋਲਾਈਟਲੀ ਗੱਲ ਕਰ ਰਹੇ ਸਨ। ਜਦ ਮੈਂ ਅੰਦਰ ਵੀ ਗੱਲ ਕੀਤੀ, ਮੈਂ ਕਿਹਾ ਇਹ ਤੁਸੀਂ ATM ਤੁਹਾਡੇ ਕੋਲ ਕਿੱਥੋਂ ਆ ਗਏ? ਕਹਿੰਦੇ ਭਾਜੀ ਹੇਠਾਂ ਡਿੱਗੇ ਪਏ ਸੀ। ਤਾਂ ਮੈਂ ਕਿਹਾ ਇਹ ਪੰਜਾਹ ATM ਹੇਠਾਂ ਡਿੱਗੇ ਸੀਗੇ ਜਿਹੜੇ ਤੁਹਾਡੇ ਹੱਥ ਆ ਗਏ, ਵੀ ਹੇਠਾਂ ਡਿੱਗੇ ਤੁਹਾਡੇ ਕੋਲ ਪੰਜਾਹ ATM ਆ ਗਏ। ਪੰਜਾਹ ATM ਵੱਖੋ ਵੱਖ ਬੈਂਕਾਂ ਦੇ ਉਹਨਾਂ ਕੋਲ ਸਨ ਜਿਹੜੇ ਅੰਦਰ ਕੁਲਦੀਪ ਜੀ ਨੇ ਬਰਾਮਦ ਕੀਤੇ ਔਰ ਫੜ ਕੇ ਉਸ ਤੋਂ ਬਾਅਦ ਪੀਸੀਆਰ ਦੀ ਟੀਮ ਆਉਂਦੀ ਹੈ ਤੇ ਮੌਕੇ ਤੇ ਐਸਐਚਓ ਅਵਤਾਰ ਸਿੰਘ ਸਿਟੀ ਥਾਣੇ ਤੋਂ ਆਉਂਦੇ, ਉਹਨਾਂ ਨੂੰ ਜਿਹੜੇ ATM ਵੀ ਹੈਂਡਓਵਰ ਕਰ ਦਿੱਤੇ, ਜਿਹੜੇ ਨੌਸਰਬਾਜ਼ ਆ ਉਹ ਵੀ ਫੜਾ ਦਿੱਤੇ। ਹੁਣ ਆਪਾਂ ਸਮਝੀਏ ਕਿ ਇੱਕ ਪਰਿਵਾਰ ਨਾਲ ਜਿਹਨਾਂ ਦੇ ਇੱਥੇ ਥੋੜ੍ਹੇ ਦਿਨ ਪਹਿਲਾਂ ਜਿਨ੍ਹਾਂ ਨੂੰ ਇਹਨਾਂ ਨੇ ਪੀੜਤ ਬਣਾਇਆ, ਉਹਨਾਂ ਦੇ ਇੱਕ ਲੱਖ ਚਾਲੀ ਹਜ਼ਾਰ ਟ੍ਰਾਂਸਫਰ ਕੀਤੇ, ਤੇ ਜੇ ਪੰਜਾਹ ATM ਇਹਨਾਂ ਕੋਲ ਆ ਤਾਂ ਹੋ ਸਕਦਾ ਪੰਜਾਹ ਲੱਖ ਤੋਂ ਵੱਧ ਦੀ ਇਹ ਠੱਗੀ, ਪੰਜਾਹ ਲੱਖ ਤੋਂ ਪੰਜਾਹ ਲੱਖ ਤੋਂ ਵੱਧ ਦੀ ਜਿਹੜੀ ਇਹ ਚੋਰੀ ਦੀ ਹਰਕਤ, ਠੱਗੀ ਦੀ ਹਰਕਤ ਪਿਛਲੇ ਦਿਨਾਂ 'ਚ ਕਰ ਚੁੱਕੇ ਹੋਣ। ਤਾਂ ਹੁਣ ਦੇਖਦੇ ਆ ਪੁਲਿਸ ਕੀ ਖੁਲਾਸੇ ਕਰਦੀ ਹੈ। ਐਸਐਚਓ ਅਵਤਾਰ ਸਿੰਘ ਨੇ ਕਿਹਾ ਘੰਟੇ ਕੁ ਤੱਕ ਖੁਲਾਸੇ ਕਰਦੇ ਆ, ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਮੌਕੇ ਤੇ ਤਸਵੀਰਾਂ ਦਿਖਾਉਂਦੇ। ਉਸ ਤੋਂ ਬਾਅਦ ਜੇ ਪੁਲਿਸ ਕੋਈ ਅਪਡੇਟ ਸਾਂਝੀ ਕਰੇਗੀ, ਡਿਵੈਲਪਮੈਂਟ ਸਾਂਝੀ ਕਰੇਗੀ, ਉਹ ਵੀ ਤੁਹਾਡੇ ਤੱਕ ਅੱਪੜਦੀਆਂ ਕਰਾਂਗੇ। ਦਿਖਾਉਂਦੇ ਮੌਕੇ ਦੀਆਂ ਤਸਵੀਰਾਂ।
ਪਹਿਲਾਂ ਜਿਹੜੀ ਸਾਡੇ ਕੋਲ ਰਿਕਾਰਡਿੰਗ ਹੈਗੀ ਹੈ, ਇਹ ਬਾਹਰ ਬਾਹਰ ਸਰ, ਬਾਹਰ ਲੱਗੇ ਨੇ,
ਬ੍ਰਦਰ, ਕਿੱਥੋਂ ਲਏ ATM? ਹਾਂਜੀ,
ਬਾਹਰ ਲੈ ਬਾਹਰ ਲੈ ਕੇ ਕਰਦੇ ਬਾਹਰ
ਨਹੀਂ ATM ਕਿੱਥੋਂ ਇਕੱਠੇ ਕੀਤੇ
ਕਰ ਲੈਣੇ ਕਰ
ਬਾਹਰ ਲੈ ਕੇ ਬਾਹਰ ਲੈ ਕੇ।
ATM? ਬ੍ਰਦਰ, ਕਿੱਥੋਂ ATM ਲਏ ਨੇ? ATM ਕਿੱਥੋਂ ਲਏ ਨੇ? ਲੱਭੇ ਕਿੱਦਾਂ ATM?
ਫੇਸ ਦਿਖਾਇਆ ਨਾ ਬਾਈ ਚੰਗੀ ਤਰ੍ਹਾਂ ਯਾਰ।
ਮੈਂ ਤੁਹਾਡੇ ਸਾਹਮਣੇ ਆਏ ਹੀ ਅਜੇ ਬੰਦੇ ਇਹ ਹੇਰਾਫੇਰੀ ਕਰਦੇ ਸੀਗੇ, ਫੜਾਏ ਆ, ਇਨਵੈਸਟੀਗੇਸ਼ਨ ਕਰਾਂਗੇ, ਸਾਰਾ ਦੇਖ ਲੈਣੇ ਕੀ।
ਪਤਾ ਲੱਗਾ ਜੀ ਕਹਿੰਦੇ ਸੌ ਤੋਂ ਵੱਧ ATM ਕਾਰਡ ਮਿਲੇ ਇਹਨਾਂ ਤੋਂ।
ਮੈਂ ਅਜੇ ਤੁਹਾਡੇ ਸਾਹਮਣੇ ਫੜਿਆ, ਮੈਂ ਤਾਂ ਤੁਹਾਡੇ ਸਾਹਮਣੇ ਆਇਆ ਹੀ ਆ ਦੋ ਮਿੰਟ ਦੇ ਵਿੱਚ। ਸਾਰੇ ਇਨਵੈਸਟੀਗੇਸ਼ਨ ਕਰਕੇ ਹੁਣੇ ਅਸੀਂ ਇੱਕ ਘੰਟੇ 'ਚ ਕਲੀਅਰ ਕਰ ਦਾਂਗੇ ਸਾਰਾ ਕੁਝ।
ਮਾਮਲਾ ਕੀ ਹੈ?
ਭਾਜੀ, ATM ਨਾ ਜਿੱਦਾਂ ਸਾਡੇ ਬੱਚੇ ਆਏ ਸੀਗੇ, ਨਾਲ ਮੇਰੇ ਫਾਦਰ ਸਾਹਿਬ ਸੀਗੇ, ਤਾਂ ਉਹ ATM ਦੇ ਵਿੱਚ ਸੀਗੇ।
ਅੱਜ ਦੀ ਗੱਲ ਹੈ?
ਨਹੀਂ ਨਹੀਂ, ਇਹ ਹੋ ਗਏ ਘੱਟੋ ਘੱਟ ਦਸ ਪੰਦਰਾਂ ਦਿਨ ਹੋ ਗਏ।
ਹੂੰ, ਠੀਕ ਹੈ ਜੀ।
ਤੇ ਫਿਰ ਇਹ ਆਇਆ ATM ਦੇ ਵਿੱਚ, ਉਹਨੇ ਮੋਨਾ ਮੋਨਾ ਜੀ, ਤੇ ਇਹਨੇ ਫਿਰ ATM ਤੋਂ ਵਿੱਚੋਂ ਜਾਣੀ ਕਿ ਸਾਡਾ ATM ਬਦਲ ਲਿਆ ਫਾਦਰ ਸਾਹਿਬ ਉਹਨਾਂ ਤੋਂ, ਪਾਸਵਰਡ ਵੀ ਲੈ ਲਿਆ, ਕਿਉਂਕਿ ਉਹ ਕਹਿੰਦੇ ਪਾਸਵਰਡ ਲਾਓ ਵੀ ਤੁਹਾਡਾ ਕੋਈ ਆਪਾਂ ਉਹ ਕਰ ਦਿੰਦੇ ਜਿਹੜਾ ਨਹੀਂ ਬੰਦ ਹੁੰਦਾ ਪਿਆ।
ਹੂੰ, ਉਹ ਮੋਨਾ ਕੀ ਸਰਦਾਰ? ਅੱਛਾ ਜੀ, ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਤੇ ਕਿੰਨੇ ਠੱਗੀ ਮਾਰ ਗਏ?
ਇੱਕ ਲੱਖ ਚਾਲੀ ਹਜ਼ਾਰ ਦੀ ਜੀ।
ਤੇ ਹੁਣ ਇਹਨਾਂ ਕੋਲ ਟੋਟਲ ATM ਕਿੰਨੇ ਫੜ ਹੋਏ?
ਟੋਟਲ ਪੱਚੀ ਤੀਹ ਦਾ ਹੋਣਾ ਹੀ ਆ ਮੈਡਮ।
ਪੱਚੀ ਤੀਹ ਹੋਣੇ ਆ, ਤੇ ਸੌ ਦੇ ਆਸ-ਪਾਸ ਪਹਿਲਾਂ ਦੱਸੇ ਜਾ ਰਹੇ ਸੀ, ਤੇ ਫਿਰ ਅੱਜ ਕਿੱਦਾਂ ਫੜ ਹੋਏ?
ਹੂੰ ਹਾਂ, ਪਹਿਲਾਂ ਤਾਂ ਸੀਗੇ। ਅੱਜ ਇਹ ਇਹਨਾਂ ਨੇ ਇੱਥੇ ਪਹਿਲੋਂ ਇਹਦੀਆਂ ਫੋਟੋਆਂ ਸੀਗੀਆਂ ਸਾਡੇ ਕੋਲ, ਵੀਡੀਓ ਸੀਗੀਆਂ, ਤੇ ਇਹਨਾਂ ਨੇ ਸਿਕਿਉਰਿਟੀ ਗਾਰਡ ਨੂੰ ਕਿਹਾ ਹੋਇਆ ਸੀਗਾ, ਤੇ ਇਹਨਾਂ ਨੇ ਦੇਖ ਲਿਆ ਤੇ ਬੰਦ ਕਰ ਲਿਆ।
ਜੀ ਜੀ, ਘੋਕ ਰੱਖੀ ਅੱਜ। ਅੱਜ ਅੱਜ ਕਰਨ ਕੀ ਆਏ ਸੀ ਇਹ?
ਹਾਂਜੀ ਹਾਂਜੀ ਜੀ, ਅੱਜ ਵੀ ਪੈਸੇ ਕਢਾਉਣ ਆਏ ਸੀਗੇ।
ਅੱਛਾ, ਤਾਂ ਤਾੜ ਨਾ ਰੱਖੀ, ਪਰ ਪ੍ਰਸ਼ਾਸਨ ਦੀ ਸ਼ਲਾਘਾ ਬਣਦੀ ਹੈ ਬੈਂਕ ਵਾਲਿਆਂ ਦੀ।
ਹਾਂਜੀ ਹਾਂਜੀ, ਤਾੜਨਾ ਤਾੜਨਾ। ਹਾਂਜੀ ਹਾਂਜੀ, ਪੂਰੀ ਜੀ, ਬੈਂਕ ਵਾਲਿਆਂ ਦੀ ਪੂਰੀ ਬਣਦੀ ਹੈ ਜੀ ਪੂਰੀ।
ਜੀ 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 ਮੈਮ, ਮਾਮਲਾ ਸਮਝਾ ਦਿਓ ਕੀ ਹੈ ਜੀ।
ਮਾਮਲਾ ਸਰ, ਇਹ ATM ਐਕਸਚੇਂਜ ਕਰਕੇ ਸਰ ਸਪੈਸ਼ਲੀ ਬਜ਼ੁਰਗਾਂ ਨੂੰ ਟਾਰਗੇਟ ਬਣਾਇਆ ਜਾਂਦਾ ਹੈ।
ਬੱਚਿਆਂ ਦੇ ਬਜ਼ੁਰਗਾਂ ਨੂੰ
ਬਚਤ, ਹਾਂਜੀ। ਉਹ ਫਾਦਰ ਸਾਹਿਬ ਮੇਰੇ ATM ਲੈ ਕੇ ਆਏ ਸੀ ਪੈਸੇ ਕਢਾਉਣ, ਉਹ ਸਿਰਫ ਆਪਣੀ ਇਨਕੁਆਇਰੀ ਕਰਨ ਲੱਗੇ, ਬੇਸ ਬੈਲੈਂਸ ਇਨਕੁਆਇਰੀ, ਉਹਦੇ ਵਿੱਚ ATM ਨਹੀਂ ਨਿਕਲ ਰਿਹਾ ਸੀਗਾ। ਉਸ ਦੇ ਵਿੱਚ ਇਹਨਾਂ ਨੇ ਜਾ ਕੇ ਇਹਨਾਂ ਨੇ ਕੀ ਕੀਤਾ, ਨਾਲ ਹੀ ਇਨ ਟੱਚ ਹੋ ਕੇ।
ਮਤਲਬ ਪਹਿਲਾਂ ਹੈਲਪ ਕਰਨ ਬਹਾਨੇ,
ਬਿਲਕੁਲ ਸਰ, ਉਸੇ ਵੇਲੇ ਇਹਨਾਂ ਨੇ ਪਤਾ ਨਹੀਂ ਕਿਹੜੇ ਵੇਲੇ ATM ਐਕਸਚੇਂਜ ਕਰਾ ਲਿਆ।
ਪਹਿਲਾਂ ਵਿਸ਼ਵਾਸ ਜਿੱਤਦੇ ਆ ਕਿ ਹੈਲਪ ਕਰਨ ਆਏ ਆ।
ਹਾਂਜੀ, ਨਾ ਨਾ ਹਾਂਜੀ, ਔਰ ਇਹਨਾਂ ਨੇ ਮੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਹੋਊਗੇ। ਅੱਜ ਵਾਹਿਗੁਰੂ ਜੀ ਨੇ ਸੁਣੀ ਆ, ਇਹਨੇ ਕਾਬੂ ਆਏ ਆ। ਸਪੈਸ਼ਲੀ ਇਹਨਾਂ ਦੀ ਜਿਹੜੇ ਸਿਕਿਉਰਿਟੀ ਗਾਰਡ, ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ।
ਮੈਂ ਉਹੀ ਕਰਨਾ SBI ਵਾਲਿਆਂ ਦੀ। ਧੰਨਵਾਦ,
ਉਸੇ ਦਿਨ ਇਹਨਾਂ ਨੇ ਸਿਕਿਉਰਿਟੀ ਗਾਰਡ ਨੇ ਕਿਹਾ ਸੀ, ਜਿਸ ਦਿਨ ਮੇਰੇ ਹੱਥੇ ਆ ਕੇ ਮੈਂ ਛੱਡਦਾ ਨਹੀਂ।
ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ, ਸ਼ੁਕਰੀਆ।
ਹਾਂਜੀ, ਤੇ ਸਾਡਾ ਪੁਲਿਸ ਪ੍ਰਸ਼ਾਸਨ ਵੀ ਸਾਡੇ ਨਾਲ ਆ ਉਦੋਂ ਵੀ ਸਾਡੇ।
ਅਸੀਂ ਵੀ ਤੁਹਾਡੇ ਨਾਲ ਹਾਂ,
Thank you all of you, I am really thankful to. ਬਸ ਇਹੀ ਹੋਏਗਾ, ਸਾਰਿਆਂ ਨੂੰ ਸਾਰਿਆਂ ਦੇ ਪੈਸੇ ਦੇਣੇ ਇਹ ਸਰ।
ਅਵੇਅਰਨੈਸ ਵੀ ਲਈਏ।
ਹਾਂਜੀ ਸਰ।
ਠੀਕ ਹੈ ਮੈਮ।
ਸਾਥੀਓ, ਅੱਜ ਦੀ ਪੂਰੀ ਜਿਹੜੀ ਇਹ ਕੜੀ ਆ, ਜਿਹੜੇ ਚੋਰ ਫੜੇ ਗਏ ਉਹਦੇ ਅਸਲੀ ਹੀਰੋ ਤਾਂ ਕੁਲਦੀਪ ਗਿੱਲ ਜੀ ਨੇ, ਕਿਉਂਕਿ ਜਿਹੜੀ ਗੱਲ ਮੈਨੂੰ ਪਤਾ ਲੱਗੀ ਹੈ ਕਿ ਲਾਸਟ ਟਾਈਮ ਜਦੋਂ ਇਹ ATM ਐਕਸਚੇਂਜ ਕਰਕੇ ਠੱਗੀ ਮਾਰ ਕੇ ਗਏ ਆ ਤਾਂ ਕੁਲਦੀਪ ਜੀ ਨੇ ਜਿਹੜੀ ਪੂਰੀ ਜਾਣਕਾਰੀ ਇਕੱਤਰਿਤ ਕੀਤੀ ਔਰ ਕੁਲਦੀਪ ਜੀ ਨੇ ਜਿਹੜੇ ਪੀੜਤ ਨੇ ਉਹਨਾਂ ਨੂੰ ਉਸੇ ਦਿਨ ਕਹਿ ਦਿੱਤਾ ਸੀ ਕਿ ਨੈਕਸਟ ਨੈਕਸਟ ਟਾਈਮ ਜਦੋਂ ਇਹ ਕਿਤੇ ਠੱਗੀ ਨੌਸਰਬਾਜ਼ ਜਿਹੜੇ ਠੱਗੀ ਕਰਨ ਵਾਲੇ ਜੇ ਇੱਥੇ ਆਊਗੇ ਤਾਂ ਮੈਂ ਫੜ ਲੂੰਗਾ। ਔਰ ਕੁਲਦੀਪ ਜੀ ਨੇ ਅੱਜ ਘੋਕ ਰੱਖੀ ਹੈ, ਤਾੜਨਾ ਰੱਖੀ ਹੈ, ਜਿੱਦਾਂ ਹੀ ATM ਐਕਸਚੇਂਜ ਕਰਨ ਵਾਲੇ ਜਿਹੜੇ ਨੌਸਰਬਾਜ਼ ਇੱਥੇ ਪਹੁੰਚਦੇ ਆ, ਕੁਲਦੀਪ ਜੀ ਉਹਨਾਂ ਨੂੰ ਫੜ ਲੈਂਦੇ। ਕੁਲਦੀਪ ਜੀ, ਪਹਿਲਾਂ ਤੁਹਾਡੀ ਸ਼ਲਾਘਾ ਬਣਦੀ ਹੈ ਔਰ ਉਸ ਤੋਂ ਬਾਅਦ ਮੈਂ ਜਾਣਨਾ ਚਾਹੂੰਗਾ ਸਿਚੁਏਸ਼ਨ ਬਣੀ ਕੀ।
ਇਹ ਕੁਛ ਦਿਨ ਪਹਿਲੇ ਕਿਸੇ ਬਜ਼ੁਰਗ ਦਾ ATM ਬਦਲੀ ਕਰਕੇ ਪੈਸੇ ਕਢਵਾ ਕੇ ਲੈ ਗਏ ਸੀ ਅਤੇ ਅਸੀਂ ਇਹਨਾਂ ਦੇ ਨੰਬਰ ਟਰੇਸ ਵਗੈਰਾ ਕਰ ਲਏ ਸੀ ਅਤੇ ਵੀਡੀਓ ਵਗੈਰਾ ਨਿਕਾਲ ਲਈ ਸੀ ਅਤੇ ਅੱਜ ਇਹ ਫਿਰ ਆਏ ਦੁਬਾਰਾ ਅਤੇ ਅੱਜ ਇਹ ਫਕੜੇ।
ਜੀ, ਠੀਕ ਹੈ ਜੀ। ਜੀ ਜੀ ਤੇ ਤੁਸੀਂ ਮਤਲਬ ਪੂਰੀ ਘੋਕ ਰੱਖੀ, ਤਾੜਨਾ ਰੱਖੀ ਸੀ, ਉਦੋਂ ਜਿਹੜੀ ਤਸਵੀਰ ਦੇਖੀ ਸੀਗੀ ਉਹ ਦਿਮਾਗ 'ਚ ਵਸਾ ਲਈ ਸੀ, ਹੈਂ, ਕੰਪਿਊਟਰ ਵਾਂਗ ਸੇਵ ਕਰ ਲਈ, ਅਲਰਟ ਸੀਗੇ ਤੁਸੀਂ।
ਹਾਂਜੀ ਹਾਂਜੀ। ਹਾਂ, ਦਿਮਾਗ 'ਚ, ਹਾਂਜੀ, ਦਿਮਾਗ 'ਚ ਸੀ। ਹਾਂ, ਹਾਂਜੀ ਹਾਂਜੀ।
ਠੀਕ ਹੈ ਜੀ।
ਔਰ ਅਸੀਂ ਉਸੇ ਟਾਈਮ ਹੀ ਦੱਸਤਾ ਕਿ ਬੰਦੇ ਅਣਪਛਾਤੇ ATM 'ਚ ਵੜੇ ਹੋਏ ਨੇ, ਉਹ ਪੀਸੀਆਰ ਇੱਥੇ ਘੁੰਮ ਰਹੀ ਸੀ, ਉਹਨਾਂ ਨੇ ਇਹਨਾਂ ਨੂੰ ਫੜ ਲਿਆ।
ਜੀ ਠੀਕ ਹੈ ਜੀ।
ਹਾਂਜੀ, ਇਹਦੇ ਕੋਲ ਘੱਟੋ ਘੱਟ ਪੰਜਾਹ ATM ਸੀਗੇ ਅਲੱਗ-ਅਲੱਗ ਬੈਂਕ।
ਕਿੰਨੇ ਟੋਟਲ ATM ਕਿੰਨੇ ਸੀਗੇ ਜੀ? ਮੇਰੇ ਪਹਿਲਾਂ ਸੁਣਨ 'ਚ ਸੌ ਆਇਆ ਜੀ।
ਨਹੀਂ, ਪਹਿਲਾਂ ਸੌ ਤਾਂ ਨਹੀਂ ਹੈਗਾ, ਪੰਜਾਹ ATM ਹੋਣਗੇ, ਆਪਾਂ ਗਿਣੇ ਨਹੀਂ ਪੂਰੇ, ਲੇਕਿਨ ਇੰਨੇ ਕੁ, ਕਿਉਂਕਿ ਪੂਰਾ ਪਰਸ ਭਰਿਆ ਪਿਆ ਸੀ ਤੇ ਆਪਾਂ ਗਿਣੇ ਨਹੀਂ ਹੈਗੇ, ਲੇਕਿਨ ਅਲੱਗ-ਅਲੱਗ ਬੈਂਕਾਂ ਦੇ ਉਹ ATM ਸੀਗੇ।
ਠੀਕ ਹੈ ਜੀ। ਜੀ ਠੀਕ ਹੈ ਜੀ।
ਹਾਂਜੀ,
ਤੇ ਇਹ ਨਿਸ਼ਾਨਾ ਕਿੱਦਾਂ ਬਣਾਉਂਦੇ ਸੀ ਲੋਕਾਂ ਨੂੰ
ਨਿਸ਼ਾਨਾ ਇੱਦਾਂ ਕਿ ਜਿਹੜਾ ਬੰਦਾ ATM 'ਚ ਵੜਿਆ ਹੋਇਆ ਉਹ ਅਗਰ ਅਣਜਾਣ ਹੈ ਤੇ ਜਾਂ ਆਪਣਾ ATM ਇਹ ਉਹਦਾ ATM ਐਕਸਚੇਂਜ ਕਰ ਲੈਂਦੇ ਸੀ ਔਰ ਉਹ ਦੇਖ ਲੈਂਦੇ ਸੀ ਕਿ ਉਸਨੇ ਪਹਿਲਾਂ ਪਾਸਵਰਡ ਕਿਹੜਾ ਲਗਾਇਆ, ਉਹ ਆਪਣੇ ਪਾਸਵਰਡ ਮਨ 'ਚ ਰੱਖ ਲੈਂਦੇ ਸੀ, ਉਹ ਬੰਦਾ ਜਾਣ ਤੋਂ ਬਾਅਦ ਹੀ ਆਪਣੇ ਪੈਸੇ ਕਢਾ ਲੈਂਦੇ ਸੀ।
ਜੀ? ਤੇ ਮਤਲਬ ਇਹ ਨੌਸਰਬਾਜ਼ ਇਹੀ ਕਾਰੋਬਾਰ ਕਰਦੇ ਸੀ ਇਹਨਾਂ ਕੋਲ ਜਿਹੜੇ ਪੰਜਾਹ ATM ਆ।
ਹਾਂ, ਇਹੀ ਕਾਰਵਾਈ ਕਰਦੇ ਪਏ ਜੀ ਇਹੀ ਜਿੱਥੇ ਤੱਕ ਲੱਗਦਾ ਪਿਆ, ਔਰ ਪੁਲਿਸ ਤੋਂ ਜੋ ਉਹਨਾਂ ਨੂੰ ਪੁੱਛਿਆ ਹੈਗਾ ਉਹ ਉੱਤੇ
ਤੇ ਫਿਰ ਜਿਹੜੇ ਆਮ ਲੋਕ ਉਹਨਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ।
ਅਸੀਂ ਲਿਖਦੇ ਵੀ ਹੈਗੇ ਜੀ ਕਿਸੇ ਨੂੰ ATM ਨਾ ਆਪਣਾ ਦਿਓ, ਓ ਟੀ ਪੀ ਨਾ ਦਿਓ, ਲੇਕਿਨ ਬਹੁਤ ਸਾਰੇ ਲੋਕੀ ਐਜੂਕੇਟ ਨੂੰ ਕਰਦੇ ਵੀ ਆ, ਵਰਬਲੀ ਵੀ ਸਮਝਾਉਂਦੇ ਆ, ਪਰ ਫਿਰ ਵੀ ਕਈ ਵਾਰ ਅਣਜਾਣ ਅਣਜਾਣ ਤੋਂ ਵਿਸ਼ਵਾਸ ਜਿੱਤ ਲੈਂਦੇ ਨੇ, ਲਿਆ ਮਦਦ ਦੇ ਤੌਰ 'ਤੇ ਲੈ ਕੇ ਦੇਖ ਲੈਂਦੇ ਨੇ।
ਇਹ ਲੋਕ ਪਹਿਲਾਂ ਵਿਸ਼ਵਾਸ ਜਿੱਤ ਲੈਂਦੇ ਨਾ ਕਿ ਲੋ ਤੁਹਾਡੀ ਮਦਦ ਕਰਦੇ ਆ। ਹੁਣ ਜਿਹੜੀ ਪੀੜਤ ਧਿਰ ਆ, ਕਹਿੰਦੇ ਉਹਨਾਂ ਦਾ ਇੱਕ ਲੱਖ ਚਾਲੀ ਹਜ਼ਾਰ ਰੁਪਇਆ ਟ੍ਰਾਂਸਫਰ ਕਰ ਲਿਆ ਇਹਨਾਂ ਨੇ, ਉਹ ਵਾਪਸ ਕਿੱਦਾਂ ਆਏਗਾ ਜੀ ਹੁਣ?
ਹਾਂਜੀ ਹਾਂਜੀ, ਦੇਖੋ ਜੀ, ਉਹ ਇੱਦਾਂ ਪਹਿਲਾਂ ਕਲੇਮ ਕਰਨਗੇ ਔਰ ਇਹਨਾਂ ਦੇ ਅਕਾਊਂਟ ਜਿਹੜੇ ਹੈਗੇ ਆ ਇਹ ਆਪਣੇ ਅਕਾਊਂਟਾਂ 'ਚ ਵੀ ਹੋਣਗੇ ਔਰ ਇਹਨਾਂ ਕੋਲ ਪੈਸੇ ਵੀ ਹੋਣਗੇ, ਨਹੀਂ ਤੇ ਅਦਰਵਾਈਜ਼ ਕੋਰਟ ਦੇ ਥਰੂ ਵੀ ਲੈ ਸਕਦੇ ਆ, ਕਿਉਂਕਿ ਕਸਟਮਰ ਕੋਲ ਹੀ ਗਲਤੀ ਹੋਈ ਆ, ਕਸਟਮਰ ਨੇ ਓ ਟੀ ਪੀ ਦਿੱਤਾ, ਕਸਟਮਰ ਨੇ ਉਹਦਾ ਕਸਟਮਰ ਕੋਲ ਫੇਸ ਲੈ ਲਿਆ।
ਜੀ, ਪਰ ਹੈ ਤੇ ਨੌਸਰਬਾਜੀ ਹੈ ਜੀ।
ਹੈ ਤਾਂ ਨੌਸਰਬਾਜ਼ੀ ਹੈ ਜੀ। ਹਾਂਜੀ
ਚਲੋ ਸਰ, ਤੁਹਾਡੀ ਸ਼ਲਾਘਾ ਤਾਂ ਹੈ ਹੀ ਹੈ, ਲੇਕਿਨ ਨਾਲ ਕੁਲਦੀਪ ਜੀ ਦੀ ਬਹੁਤ ਸ਼ਲਾਘਾ, ਕਿਉਂਕਿ ਤੁਸੀਂ ਤਾਂ ਆਪਣੇ ਕੈਬਿਨ 'ਚ ਬਿਜ਼ੀ ਹੋਣੇ ਆ, ਕਲਾਇੰਟਸ ਆਉਂਦੇ ਰਹਿੰਦੇ ਆ।
ਹਾਂਜੀ ਹਾਂਜੀ ਸਰ, ਇਹ ਸਾਡੇ ਇਹ ਗਾਰਡ ਸਾਹਿਬ ਬਹੁਤ ਸਤਰਕ ਰਹਿੰਦੇ ਆ, ਬਹੁਤ ਜ਼ਿਆਦਾ, ਔਰ ਇਹ ਮੈਨੂੰ ਇਹਨਾਂ ਨੇ ਫੋਟੋਆਂ ਪਹਿਲਾਂ ਦੀਆਂ ਖਿੱਚ ਕੇ ਰੱਖੀਆਂ ਹੋਈਆਂ ਸੀ ਔਰ ਇੱਕ ਜੇਬ 'ਚ ਵੀ ਪਾ ਕੇ ਰੱਖੀ ਹੋਈ ਸੀ ਜਿਹੜੀ ਇਹਨਾਂ ਦੀ ਪਹਿਲਾਂ ਸਰ ਸੀ ਸੀ ਟੀ ਵੀ ਕੈਮਰੇ ਦੀ, ਔਰ ਇਹ ਹਰ ਵਾਰ ਅਕਸਰ ਦੇਖਦੇ ਹੁੰਦੇ ਸੀ ਕਿ ਇਹ ਬੰਦੇ ਇੱਦਾਂ ਆ ਜਾਣ, ਪਰ ਇਹ ਕੁਦਰਤੀ ਫਿਰ ਦੁਬਾਰਾ ਆ ਗਏ ਤੇ ਫਿਰ ਫੜ ਗਏ ਅਸੀਂ ਸ਼ਟ।
ਜੀ ਜੀ ਜੀ।
ਅੱਜ ਗੱਡੀ ਦੇ ਪਿੱਛੇ ਪਿੱਛੇ ਆਏ ਇੱਧਰ, ਇਹ ਸਾਈਡ ਤੋਂ ਆਏ।
ਅੱਛਾ, ਇੱਕ ਡਿਫਾਲਟਰਾਂ ਦੀ ਫੋਟੋ ਅੰਦਰ ਤੁਸੀਂ ਲਾਉਂਦੇ ਜਿਹੜੇ ਪੈਸੇ ਨਹੀਂ ਦਿੰਦੇ, ਇਹ ਜਿਹੜੇ ਨੌਸਰਬਾਜ਼ ਉਹਨਾਂ ਦੀ ਫੋਟੋ ਨੇ ਦਿਲ 'ਚ ਰੱਖ ਲਈ, ਅੱਖਾਂ 'ਚ ਰੱਖ ਲਈ, ਅੱਖਾਂ 'ਚ ਰੱਖ ਲਈ, ਕਹਿੰਦੇ ਆਉਂਗਾ ਛੱਡਾਂਗਾ ਨਹੀਂ।
ਬਿਲਕੁਲ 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 ਬਿਲਕੁਲ। ਹਾਂਜੀ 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 ਹਾਂਜੀ।
ਚਲੋ ਠੀਕ ਹੈ ਕੁਲਦੀਪ ਜੀ, ਬਹੁਤ ਸ਼ੁਕਰੀਆ, ਮਾਣ ਹੈ ਤੁਹਾਡੇ ਤੇ, ਤੁਸੀਂ ਬਹੁਤਿਆਂ ਦੀ ਹੈਲਪ ਕਰ ਦਿੱਤੀ ਅੱਜ।
Okay, thank you, thank you.
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।